ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ, ਸੰਤਾਂ ਦੇ ਕੋਠਿਆਂ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਸੁਖਮੰਦਰ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਜਿੰਦੇ ਮੇਲਿਆਂ ਦੇ ਵਿੱਚ ਬਹੁਤ ਵੱਡਾ ਨਾਮ ਆ, ਫੌਜੀ ਦੇ ਨਾਮ ਨਾਲ ਮਸ਼ਹੂਰ ਹੋਇਆ ਬਾਈ ਚੜੈਕ ਮੇਲੇ ਤੋਂ। ਔਰ ਪਹਿਲਾਂ ਬਾਈ ਨੂੰ ਸੁਖਮੰਦਰ ਦੇ ਨਾਮ ਨਾਲ ਜਾਣਦੇ ਸੀ, ਪਰ ਵੱਡਾ ਦੇਣ ਦੇ ਗਿਆ ਬਾਈ ਸੁਖਜਿੰਦਰ ਲੋਪੋ ਵਾਲਾ, ਜਿਹਨੇ ਬਾਈ ਨੂੰ ਫੌਜੀ ਦੇ ਨਾਮ ਤੇ ਮਸ਼ਹੂਰ ਕੀਤਾ। ਅੱਜ ਕੱਲ ਪੂਰੀ ਚਰਚਾ ਦੇ ਵਿੱਚ ਬਾਈ ਸੁਖਮੰਦਰ ਰੋਡੇ। ਅੱਜ ਬਾਈ ਦੇ ਕੋਲੇ ਪੰਦਰਾਂ ਕਿਲੋ ਤੋਂ ਲੈ ਕੇ ਅਠਾਈ ਕਿਲੋ ਦੇ ਵਿੱਚ ਮੱਝਾਂ ਜਿਹੜੀਆਂ ਅਵੇਲੇਬਲ ਇਸ ਟਾਈਮ ਮੌਜੂਦ ਆ। ਗੱਲਬਾਤ ਕਰਾਂਗੇ ਬਾਈ ਦੇ ਨਾਲ, ਆਪਾਂ ਜਾਣਾਂਗੇ ਕਿੰਨੇ ਜਾਨਵਰ ਦਿਖਾਊਗਾ, ਸਾਰੀ ਕੱਲੀ ਕੱਲੀ ਜਾਨਵਰ ਦੀ ਡਿਟੇਲ ਲੈ ਲਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਆ, ਵਧੀਆ ਜਮਾਂ ਠੀਕ ਹੈ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ ਬਾਈ। ਅੱਜ ਕਿੰਨੇ ਜਾਨਵਰ ਜੀ ਸੁਖਮੰਦਰ ਬਾਈ? ਫਿਰ ਅੱਜ ਤਾਂ ਯਾਰ ਹੁਣ ਮੱਝਾਂ ਕਵਾਂ ਕਿ ਤੋਹਫੇ ਕਵਾਂ ਕਿ ਨਗੀਨੇ ਕਵਾਂ, ਕੀ ਕਵਾਂ ਯਾਰ?
ਐਨਕੀ ਤਾਂ ਮੈਂ ਆਪ ਐਨਕੀ ਮੈਂ ਆਪ ਕਹਿ ਦਿੰਦਾ ਨਗੀਨੇ।
ਅੱਜ ਤੇਰੇ ਮੂੰਹੋਂ ਸੁਣਨਾ। ਹਾਂ, ਅੱਜ ਤਾਂ ਨਗੀਨੇ ਕਹਿਣ ਦਾ ਹੱਕ ਆ ਤੇਰਾ, ਹਨਾ। ਤੇ ਬਾਈ ਸੁਖਮੰਦਰ, ਮੁੜਕਾ ਤੇਰਾ ਮੱਥੇ ਤੋਂ ਚੋਈ ਜਾਂਦਾ ਹਨਾ।
ਮੁੜ ਕਦ ਚੋਣਾ ਹੀ ਹੈ, ਪੰਜਾਹ ਡਿਗਰੀ ਚੱਲਦੀ ਹੈ।
ਹੂੰ ਹੂੰ ਠੀਕ ਆ। ਤੇ ਅੱਜ ਕਿੰਨੀਆਂ ਮੱਝਾਂ ਬਾਈ ਟੋਟਲ? ਤਿੰਨ ਤੇ ਤਿੰਨ ਛੇ ਸੱਤ
ਦੋ ਤਿੰਨ ਚਾਰ ਪੰਜ ਛੇ ਸੱਤ ਇੱਕ ਅੰਦਰ ਕਰ ਅੱਠ ਹੈ।
ਅੱਠ ਮੱਝਾਂ। ਅੱਠੇ ਮੱਝਾਂ ਕਿੰਨੇ ਦੁੱਧ ਤੋਂ ਲੈ ਕੇ ਕਿੰਨੇ ਤੀਕ ਆ ਬਾਈ?
ਚੌਦਾਂ ਤੋਂ ਤਾਂ ਤੇ ਅਠਾਈ ਤੋਂ ਠਾਂ
ਚੌਦਾਂ ਤੋਂ ਤਾਂ ਤੇ ਅਠਾਈ ਤੋਂ ਠਾ ਵੀ ਕੰਡਾ ਆਪਦਾ ਲੈ ਕੇ ਆਉਣ ਹੈ।
ਕੰਡਾ ਉਹਦਾ।
ਵੈਸੇ ਤਾਂ ਚੋਂਦਾ ਨਹੀਂ ਹੁੰਦਾ ਕੋਈ, ਪਰ ਫਿਰ ਵੀ ਹਨਾ ਵੀ ਕਹਿਣਾ ਆਪਣਾ ਫਰਜ਼ ਆ, ਚਵਾਈ ਕਰਕੇ ਹੋ ਜਾਣ ਵੈਸੇ ਤਾਂ ਹਨਾ ਬਾਈ, ਕਿ ਨਹੀਂ ਲੋੜ?
ਹਾਂ ਬਈ ਫਿਰ ਟੈਨਸ਼ਨ ਲੈ ਜਾਂਦੀ, ਫੋਨ ਤਾਂ ਚੱਕਿਆ ਨਹੀਂ ਜਾਂਦਾ ਦੂਜਾ ਹਨਾ।
ਹਾਂ ਹਾਂ
ਆਪਦੀ ਇੱਥੇ ਆ ਜਾਣ, ਜਿਹੜੀ ਮਰਜ਼ੀ ਚੋਈ ਜਾਣ, ਜੇ ਫਿੱਟ ਆਵੇ ਲੈ ਜਾਣ, ਨਹੀਂ ਚਾਹ ਪਾਣੀ ਰੋਟੀ ਜਿਹੜਾ ਮਰਜ਼ੀ ਛਕ ਲਏ ਹਨਾ, ਖੁੱਲਾ ਚੱਲਦਾ ਹੈ।
ਹੂੰ ਹਾਂ, ਖੁੱਲਾ ਦਰਵਾਜ਼ੇ ਆ। ਹੋਰ ਫਿਰ ਬਾਈ ਪਹਿਲਾਂ ਵਾਲੀਆਂ ਮਈਆਂ ਹੋ ਗਈਆਂ ਸੇਲ
ਪਹਿਲਾਂ ਨੂੰ ਹੋ ਗਈਆਂ ਹੋ ਗਈਆਂ, ਅੱਜ ਅੱਜ ਵੀ ਦੋ ਹੋ ਗਈਆਂ ਟੋਕੜਾਂ ਗੱਭਣਾਂ, ਬਹੁਤ ਬਹੁਤ ਜ਼ਿਆਦਾ ਵੱਡੀਆਂ ਮੱਝਾਂ, ਵੀਹ ਕਿਲੋ ਦੇ ਲਗਭਗ ਵਾਲੀਆਂ ਦੋਨੇ ਸੇਲ ਹੋ ਗਏ।
ਹੈ? ਵਧੀਆ। ਅੱਛਾ, ਤੋਕੜਾ ਕੱਪਣਾ ਵੇਚਤੀਆਂ, ਦੋਵੇਂ ਸੇਲ ਹੋ ਗਈਆਂ, ਲੈ ਕੇ ਚੜਾ ਕੇ।
ਉਹ ਉੱਧਰ ਜਾਵੜੀਆਂ ਪੰਜ ਵਾਰ, ਜਿਹੜਾ ਲਾਡੀ ਨਹੀਂ ਆਪਣੇ ਤੋਂ ਪਹਿਲਾਂ ਜਾਂਦਾ ਸੀ, ਉਹ ਅੱਜ ਉਹ ਅਵੇ ਹੁਣੇ ਗਈ ਗੱਡੀ।
ਹਾਂ ਹਾਂ, ਅੱਛਾ ਉਹ ਲੈ ਕੇ, ਠੀਕ ਆ ਠੀਕ ਆ।
ਹਾਂਜੀ,
ਤੇ ਬਾਈ ਫਿਰ ਅੱਜ ਮੈਨੂੰ ਐਂ ਦੱਸ, ਮੈਂ ਤਾਂ ਤੇਰੀ ਹੈਗੀ ਆ ਸਾਰੀਆਂ ਚੜ੍ਹਦੀ ਤੋਂ ਚੜ੍ਹਦੀ ਹਨਾ, ਆਪਾਂ ਕਿਸੇ ਨੂੰ ਮਾੜੀ ਨਹੀਂ ਕਹਿ ਸਕਦੇ ਯਾਰ, ਪਰ ਇੱਕ ਮੈਂ ਮੇਰੀ ਨਿਗਾਹ ਦੇ ਵਿੱਚ ਤੇ ਮੇਰੀਆਂ ਅੱਖਾਂ ਦੇ ਸਾਹਮਣੇ ਖੜੀ ਆ ਆ ਜਿੰਦੇ ਤੇ ਕੈਮਰਾ ਹੁਣ ਫੋਕਸ ਆ ਹਨਾ ਯਾਰ, ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਬਾਈ ਯਾਰ?
ਇਹ ਬੱਚਾ ਵੀ ਦਿਖਾ ਦਿਓ ਇਹਦਾ।
ਹੂੰ
ਇਹਨੂੰ ਅੱਜ ਦਸਵਾਂ ਦਿਨ ਹੋਇਆ ਸੂਈ ਨੂੰ, ਚੱਲ ਜਾਂ ਬਾਰ੍ਹਵਾਂ ਹੋ ਗਿਆ ਉਹ।
ਦਸਵਾਂ ਦਿਨ ਸੂਈ ਨੂੰ ਹੂੰ
ਅੱਜ ਇਹਦੇ ਕੋਲੇ ਤੇਈ ਕਿਲੋ ਤੋਂ ਉੱਪਰ ਦੁੱਧ ਹੈ,
ਤੇਈ ਕਿਲੋ ਤੋਂ ਦੁੱਧ ਉੱਪਰ ਤਿਆਰ ਆ।
ਉੱਪਰ ਕੰਡਾ ਨਾਲ।
ਠੀਕ ਆ, ਲੈ ਕੇ ਆਉਣਾ ਉਹਦਾ।
ਹਾਂ, ਕਿਹਨਾਂ ਦਾ ਅੱਜ ਆਈ ਹੈ, ਕੱਲ ਤੇ ਤਾਂ ਮੈਂ ਨਹੀਂ ਕਹਿੰਦਾ, ਪਰਸੋਂ ਦਾ ਆ ਜੇ।
ਹਾਂ ਠੀਕ ਆ।
ਪਰਸੋਂ ਜਿਹੜਾ ਮਰਜ਼ੀ ਲਿਆਵੇ ਕੰਡਾ, ਚੋਏ ਬਿਨਾ ਆਪਾਂ ਮੱਝ ਦੇਣੀ।
ਹਾਂ, ਦੇਣੀ ਨਹੀਂ, ਸਵਾਦ ਵੀ ਇਹਨੂੰ ਚਵਾ ਕੇ ਆਉਣਾ ਹਨਾ।
ਆਪਾਂ ਰੋਜ਼ ਦੀਆਂ ਪੰਜ ਵੇਚਦੇ ਆ, ਆਪਾਂ ਤਿੰਨ ਵੇਚ ਲਾਂਗੇ, ਆਪਾਂ ਨੂੰ ਕੋਈ ਨਹੀਂ।
ਹਾਂ, ਇੱਕ ਗੱਲ ਆ, ਅਮਰੀਕਨ ਗਾਂ ਵਰਗਾ ਲੇਵਾ ਹਨਾ।
ਬਈ ਹੱਥ ਨੂੰ ਦੇਖੋ, ਇਹ ਤਾਂ ਚੋਈ ਬਹੁਤ ਬੜੀ ਲੇਟ ਹੈ ਹਨਾ।
ਹਾਂ, ਅੱਜ ਚਵਾਈ ਕਰਕੇ ਲਿਆਂਦੀ ਆ।
ਹਾਂ, ਚੋਈ ਕਰਕੇ ਆਈਆਂ, ਅਜੇ ਆਈ ਹੈ, ਆਇਆ ਪਸ਼ੂ ਦਾਸ ਹੋ ਜਾਂਦਾ।
ਠੀਕ ਆ। ਹਾਂ,
ਅਠਾਈ ਦਾ ਵੀ ਜੇ ਰੁੱਤ ਜਾ ਗਈ ਤੀਹ ਕਿਲੋ ਜਿਹੜਾ ਮਰਜ਼ੀ ਚੋਲੇ। ਮੈਂ ਦੱਸਦਾ ਅਠਾਈ ਕਿਲੋ ਦੂਜੇ ਸੂਏ ਦੁੱਧ ਦਿੱਤਾ ਇਹਨੇ, ਤੀਜੇ ਸੂਏ ਸੂਣਾ ਹੁਣ।
ਤੇ ਉਂਝ ਅਠਾਈ ਕਿਲੋ ਤੇ ਚੱਲਦੀ ਆ। ਹੂੰ, ਤੀਜੇ ਸੂਏ ਸੂਈ ਆ ਹੈ।
ਹਾਂ, ਤੀਜੇ ਸੂਏ ਸੂਈ ਹੈ, ਧਾਰ ਚੋਣ ਬੱਚਾ ਬੁੱਚਾ ਮਗਰ ਕੱਟਾ ਹੈ।
ਕੱਟਾ ਮਗਰ ਕੇ ਕੱਟੀ ਬਾਈ? ਕੱਟਾ ਦੇਗੀ। ਐਡੀ ਮੈਂ ਦਾ ਕੱਟਾ ਵੀ ਬਹੁਤ ਕੀਮਤ ਤੇ ਵਿਕ ਜਾਂਦਾ ਹਨਾ ਬਾਈ।
ਬਿਲਕੁਲ ਬਿਲਕੁਲ, ਆਹ ਦੇਖ ਲਓ ਕੱਟਿਆ।
ਹੂੰ, ਵਾਕਿਆ ਹੀ ਬਾਈ ਠੀਕ ਆ ਯਾਰ ਹਨਾ। ਲੇਵਾ ਲੂਵਾ ਬਾਈ ਤੋਰਦੇ ਇਹਨੂੰ ਤਾਂ ਕੱਢ ਦੇ ਬਾਹਰ ਨੂੰ ਯਾਰ, ਬਾਕੀ ਨਹੀਂ ਤੈਨੂੰ ਕਹਿੰਦਾ ਗਰਮੀ ਬਹੁਤ ਆ, ਇਹ ਜ਼ਰੂਰ ਤੋਰਦੇ ਮੇਰਾ ਬਾਈ ਬਣ ਕੇ। ਲੈ ਮਿੱਤਰੋ, ਹੁਣ ਮੈਂ ਤੁਹਾਨੂੰ ਇਹਦੀ ਤੋਰ ਕੇ ਪਹਿਲਵਾਨੀ ਦਰਸ਼ਨ ਕਰਾਉਣਾ ਵੇ, ਇਹਦੇ ਕੀ ਆ ਇਹਦੇ ਥੱਲੇ ਕਰਮ ਵਾਲੀ ਦੇ ਤੇ ਕਿਹੜਾ ਇਹਦੇ ਵਿੱਚ ਰੰਗ ਰੂਪ ਆ, ਕਿਹੜੀ ਗੱਲੋਂ ਮੈਂ ਬਾਹਲਾ ਬੋਲਦਾ। ਕਈ ਕਹਿ ਦਿੰਦੇ ਸਾਬਾ ਬੋਲਦਾ ਬਹੁਤ ਆ, ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਮੱਥੇ ਲੱਗਦੀਆਂ ਮੇਰੇ ਕੋਲ ਆਟੋਮੈਟਿਕ ਹੀ ਬੋਲਿਆ ਜਾਂਦਾ ਯਾਰ, ਕਰਾਂ ਕੀ। ਲੈ ਵੇਖੋ ਤੁਸੀਂ ਕਿਹੜਾ ਦੀ, ਲੈ ਪੁੱਤਾ ਫੋੜਾ ਚੱਕ ਦੀ ਮਾਈ ਤੇ ਆਉਂਦਿਆਂ ਨੂੰ। ਦੇਖੋ ਕਿਹੜਾ ਦੀ ਤੁਸੀਂ ਬਰੀਕੀ ਮਹਿ ਦੇ ਵਿੱਚ ਨਾ। ਹੂੰ, ਵਾਕਿਆ ਯਾਰ ਚੀਜ਼ ਆ ਇੱਕ ਹਨਾ ਬਾਈ।
ਬਿਲਕੁਲ।
ਹੂੰ, ਵੇਖੋ ਬਾਈ ਕਿਹੜਾ ਦੀ ਯਾਰ ਪੂਛ ਪਾਸ਼, ਲੇਵੇ ਦੀ ਬਣਾਵਟ, ਅੰਗਾਂ ਦੀ ਬਣਤਰ, ਫਿਰ ਯਾਰ ਹਰ ਇੱਕ ਪਾਸੇ ਤੋਂ ਚੜ੍ਹਦੀ ਕਲਾ 'ਚ ਮੈਂ ਕਹਿਣ ਵਾਲੀ ਆ। ਗੈਪ ਯਾਰ ਕਿਹੜੀਆਂ ਗੱਲਾਂ ਮੈਂ ਦੀਆਂ ਬਾਈ, ਕੋਈ ਰਿਕਾਰਡ ਟੁੱਟੇ ਪਏ ਆ ਹੁਣ, ਇਹ ਤੋਂ ਬਾਅਦ ਮੈਂ ਤਾਰੀਫ ਨਹੀਂ ਕਰਨੀ ਇਹਦੀ। ਤੇ ਬਾਈ ਫਿਰ ਸੁਖਮੰਦਰ ਰੇਟ ਇਹਦਾ ਫੋਨ ਦੇ ਉੱਤੇ
ਨਹੀਂ, ਫੋਨ ਤੇ ਆਪਾਂ ਕਰ ਹੀ ਦਿੰਦੇ, ਆਪਾਂ ਨੂੰ ਕਿਹੜਾ
ਹਾਂ ਕਰਦੇ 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 ਫਿਰ ਤਾਂ ਸਵਾਦ ਹੀ ਆ ਜੀ।
ਹਾਈ। ਮੇਰੀ ਬੇਨਤੀ ਜ਼ਰੂਰ ਸੁਣ,
ਹਾਂ
ਇੰਨੀ ਗਰਮੀ ਹੈ, ਮਾੜਾ ਠੰਡ ਹੋ ਜੇ।
ਹਾਂ
ਅੱਜ ਚੌਵੀ ਕਿਲੋ ਚਵਾ ਦੂੰ, ਜਿੱਦੇ ਸੂਈ ਨੂੰ ਪੱਚੀ ਦਿਨ ਹੋ ਗਏ, ਅਠਾਈ ਕਿਲੋ ਦੁੱਧ ਨਾ ਦੇਵੇ ਵੀ ਜਿਹੜਾ ਬੰਦਾ ਮੇਰੇ ਨਾਲ ਅੱਜ ਗੱਲ ਕਰ ਲੇ, ਮੈਂ ਵੀਹ ਹਜ਼ਾਰ ਰੁਪਈਆ ਦਊਂਗਾ ਜੇ ਅਠਾਈ ਕਿਲੋ ਨਾ ਦੇਵੇ।
ਹੂੰ ਹੂੰ ਠੀਕ ਆ, ਓਕੇ। ਠੀਕ ਆ ਬਾਈ, ਓਕੇ।
ਜਿਹੜੀ ਅੱਜ ਦਸਵੇਂ ਦਿਨ ਪੂਰਾ ਖਾ ਨਹੀਂ ਰਹੀ, ਨਾਲੇ ਉੱਥੋਂ ਆਈ ਹੈ, ਤੇ ਅੱਜ ਇਹਦਾ ਤੇਈ ਕਿਲੋ ਕੰਡਾ ਲਾ ਕੇ ਲਿਆਂਦਾ, ਕੰਡਾ ਨਾਲ ਲਿਜਾ ਕੇ ਚੋ ਕੇ ਲਿਆਂਦਾ।
ਹੂੰ ਹੂੰ ਓਕੇ ਆ, ਵਿੱਚੋਂ ਕੇ ਲਿਆਂਦਾ।
ਤਿੰਨ ਡੰਗ ਤੇਈ ਕਿਲੋ ਦਾ ਹਿਸਾਬ ਹੋ ਗਿਆ ਤੇ ਬਾਰ੍ਹਵਾਂ ਦੇਣਾ
ਠੀਕ ਆ ਬਾਈ, ਠੀਕ ਆ ਬਾਈ। ਹਾਂ, ਤੇ ਕਿੰਨੇ ਦੀ ਦੇ ਦਈਏ ਬਾਈ?
ਜੈ ਜੀ ਦੇ ਦੇਣੀ ਆਪਾਂ ਅਠਾਈ ਕਿਲੋ ਚੋ ਆ ਕੇ ਢਾਈ ਲੱਖ ਦੀ ਦੇ।
ਕਿੰਨੇ ਦੀ? ਤੇ ਹੁਣ
ਹੁਣ ਮਾਨਤਾਨ ਕਰ ਦਾਂਗੇ।
ਠੀਕ ਆ ਵੀ ਢਾਈ ਲੱਖ ਚੋਂ ਹੂੰ
ਵੈਸੇ ਤਾਂ ਬਈ ਇੱਕ ਦਿਨ ਦੱਸਦਾ, ਚਲ ਆਪਣੇ ਤਾਂ ਗਾਹਕ ਹੀ ਇੰਨਾ ਪਿਆਰ ਕਰਦੇ ਆ ਨਾ।
ਹੂੰ ਹੂੰ
ਇੱਕ ਤਾਂ ਨਾ ਘੱਟ ਤੋਂ ਘੱਟ ਇਕਿਆਸੀ ਮਿਸ ਕਾਲਾਂ ਆਈਆਂ, ਫੋਨ ਖਰਾਬ ਸੀ, ਫੋਨ ਤੁਹਾਡੇ ਕੋਲੇ ਹੀ ਖਰਾਬ ਹੋ ਗਿਆ।
ਹੂੰ ਹੂੰ
ਤੇ ਇਹ ਵੀ ਆਪਾਂ ਬੇਨਤੀ ਮੇਰੀ ਮੰਨਿਓ, ਫੋਨ ਤੇਰੇ ਹੁੰਦੇ ਹੀ ਖਰਾਬ ਹੋ ਗਿਆ ਸੀ ਨਾ।
ਹੂੰ ਹਾਂ, ਹੋ ਗਿਆ ਸੀ ਬਾਈ। ਹਾਂ।
ਹਾਂ, ਉਹ ਜਿਹੜੇ ਬੰਦੇ ਮੱਝ ਲਗਾਏ ਉਹਨਾਂ ਨੂੰ ਹੀ ਦਿਖਾਤਾ ਸੀਗਾ, ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਲਗਾਈ।
ਹੂੰ ਹੂੰ
ਫੋਨ ਖਰਾਬ ਸੀਗਾ, ਫੋਨ ਮੈਥੋਂ ਸੂਤ ਨਹੀਂ ਹੋਇਆ, ਜੇ ਕੱਢਦਾ ਤੇ ਮੇਰੇ ਨੰਬਰ ਸਾਰੇ ਨਿਕਲ ਜਾਣੇ।
ਹੂੰ
ਇਸ ਕਰਕੇ ਫੋਨ ਉਸੇ ਨੂੰ ਫੇਰ ਸੂਤ ਕਰਾ ਲਿਆ, ਨਵਾਂ ਜਦੋਂ ਹੋਇਆ ਕੋਈ ਲਿਆਵਾਂ।
ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਇਹ ਤਾਂ ਹੋ ਗਈ ਇੱਕ ਨੰਬਰ ਤੇ ਮੱਝ ਹਨਾ, ਤੇ ਯਾਰ ਤੇਰੇ ਨਾਲ ਦੋ ਨੰਬਰ ਤੇ ਮੈਂ ਜਿਹੜੀ ਆ ਝੋਟੀ ਆ ਬਾਈ,
ਹਾਂ, ਇਹ ਝੋਟੀ ਦੇ ਥੱਲੇ ਸਹੀ ਦੁੱਧ ਸੋਲਾਂ ਕਿਲੋ
ਐਨ ਹਾਜ਼ਰ।
ਹਾਜ਼ਰ ਦੁੱਧ, ਇਹ ਅਠਾਰਾਂ ਕਿਲੋ ਦੁੱਧ ਦੇਊਗੀ।
ਠੀਕ ਆ ਬਾਈ, ਠੀਕ ਆ। ਕੱਦ ਬਹੁਤ ਆ ਹਨਾ ਬਾਈ,
ਆਹ ਤੇ ਵੇਖੋ ਜੀ, ਇੱਕ ਕੱਟ ਛਿੱਗੀ ਹੈ।
ਛੇ ਦੰਦ ਆ।
ਆਹ ਦੇਖੋ,
ਇਹ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਆਵੇ
ਹੂੰ
ਪੰਜ ਛੇ ਸੱਤ ਦਿਨ ਹੀ ਇਹਨੂੰ ਹੋਏ।
ਠੀਕ ਆ ਬਾਈ। ਇਹ ਪੀਕ ਲੈਵਲ ਦਾ ਦੁੱਧ ਕਿੰਨਾ ਦੇ ਜੂਗੀ ਬਾਈ?
ਇਹ ਵੀਹ ਤੇ ਜਾ ਸਕਦੀ ਹੈ ਤੇ ਅਠਾਰਾਂ ਦੀ ਗਰੰਟੀ ਦੇ ਸਕਦੀ।
ਠੀਕ ਆ, ਠੀਕ ਆ, ਠੀਕ ਆ ਬਾਈ। ਇਹਦਾ ਰੇਟ ਬਾਈ?
ਇਹਦਾ ਲੈਣ ਦੇਣ ਇੱਕ ਲੱਖ ਚਾਲੀ ਹਜ਼ਾਰ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਇਆ ਲੈਣ ਦੇਣ।
ਕੋਈ ਬੰਦਾ ਕਹਿ ਦੇਵੇ ਵੀ ਵੀਹ ਕਿਲੋ ਵਾਲੀ ਇੱਕ ਲੱਖ ਚਾਲੀ ਹਜ਼ਾਰ ਦੀ, ਡੂਢ ਲੱਖ ਤੋਂ ਘੱਟ ਮੈਂ ਦੇ।
ਹਾਂ, ਸਹੀ ਨਹੀਂ ਦਿੰਦਾ ਬਾਈ।
ਇਹ ਮੈਂ ਬਹੁਤ ਜ਼ਿਆਦਾ ਮਿਹਨਤ ਕਰਦਾ ਪਸ਼ੂ ਸੌਦਾ ਕਰਨ ਤੇ, ਮੇਰੀ ਹਰ ਬੰਦਾ ਇੱਜ਼ਤ ਕਰਦਾ ਹੈ।
ਹਾਂ ਹੂੰ ਹਾਂ,
ਆਮ ਬੰਦਿਆਂ ਤੋਂ ਦਸ ਪੰਦਰਾਂ ਹਜ਼ਾਰ ਰੁਪਈਆ ਮੈਨੂੰ ਘੱਟ ਦਿੰਦਾ।
ਨਹੀਂ ਦਿੰਦਾ, ਸਹੀ ਗੱਲ ਆ ਬਾਈ। ਮਤਲਬ ਅਗਲਾ ਮੰਨਦਾ ਹਨਾ।
ਹਾਂ, ਮੰਨਦਾ।
ਤੇ ਬਾਈ
ਮੈਨੂੰ ਮੈਨੂੰ ਜਿਹੜਾ ਨਹੀਂ ਲੱਗਿਆ ਸੀ, ਜਿਹਨੂੰ ਡੂਢ ਲੱਖ ਦੀ ਮੈਂ ਦਿੱਤੀ ਸੀ, ਕੱਲ੍ਹ ਉਹ ਆਉਂਦਾ ਜੀ, ਉਹਦਾ ਖਾਤਾ ਭਰਦੇ ਸਾਰੇ ਰੁਪਈਏ ਦਸ ਕਿੰਨੇ ਚਾਹੀਦੇ ਜੇ ਪੈਸਿਆਂ ਲੋ ਖੜਾ।
ਹਾਂ ਹੂੰ ਹੂੰ
ਬਾਹਰੋਂ ਵੀ ਇੰਨੀ ਮਦਦ ਹੁੰਦੀ ਹੈ, ਉਹਦਾ ਸੇਵਾ ਕਰ ਪਸ਼ੂ ਲਿਆ ਕੇ ਵਧੀਆ।
ਹੂੰ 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 ਹੂੰ
ਆਪਾਂ ਉਹ ਕੰਮ ਕਰ ਰਹੇ ਹਾਂ, ਕੋਈ ਠੱਗੀ ਧੋਖਾ ਜਿਹੜਾ ਮਰਜ਼ੀ ਲਿਜਾਵੇ, ਥਣਾਂ ਨੂੰ ਹੱਥ ਨਾ ਲਾਵੇ। ਸਾਰੀਆਂ ਮੱਝਾਂ ਦੀ ਇੱਕ ਨੰਬਰ ਚੁਆਈ।
ਠੀਕ ਆ ਬਾਈ।
ਹਾਂ,
ਤੇ ਬਾਈ ਫਿਰ ਆ ਜਿਹੜੀ ਤਿੰਨ ਨੰਬਰ ਤੇ ਮੈਂ ਬਾਈ?
ਇਹ ਮੱਝ ਦਾ ਚੋ ਕੇ ਲਿਆਂਦਾ ਕੰਡਾ ਲਾ ਕੇ, ਦੇਖੋ ਆਪਣੇ ਕੋਲੇ ਦੋ ਟਾਈਮਾਂ ਦੇ, ਚਲੋ ਤਾਂ ਕੋਈ ਨਾ ਮੰਨੇ ਕੋਈ ਗੱਲ ਨਹੀਂ।
ਹਾਂ ਹਾਂ ਹਾਂ
ਇਹਦਾ ਚੌਵੀ ਕਿਲੋ ਚੌਵੀ ਕਿਲੋ ਵੀਹ ਕਿਲੋ ਹੁਣ ਜਿਹੜਾ ਮਰਜ਼ੀ ਆ ਜੀ।
ਚੌਵੀ ਕਿਲੋ। ਠੀਕ ਆ ਬਾਈ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਮਹੀਨਾ ਹੋ ਗਿਆ ਜੀ।
ਬੱਚਾ ਇਹਦਾ?
ਕੱਟਾ ਇਹਦਾ ਉੱਧਰ ਖੜਾ ਮੂਹਰੇ।
ਠੀਕ ਆ, ਠੀਕ ਆ ਬਾਈ। ਕੱਟਾ ਇਹਦੇ ਮਗਰ ਹੈ।
ਨਹੀਂ, ਇਹਦਾ ਇਹਦਾ
ਠੀਕ ਆ, ਠੀਕ ਆ, ਠੀਕ ਆ। ਤੇ
ਹਾਂਜੀ ਆਹੀ ਇਹਦਾ।
ਹਾਂ ਠੀਕ ਆ ਬਾਈ। ਇਹ ਬਾਈ ਸੁਖਮੰਦਰ ਕਿੰਨੇ ਦੀ ਦੇ ਦਈਏ?
ਇਹ ਦੇ ਦਾਂਗੇ ਦੋ ਲੱਖ ਪੱਚੀ ਹਜ਼ਾਰ ਦੀ।
ਦੋ ਲੱਖ,
ਦੋ ਲੱਖ ਪੱਚੀ ਹਜ਼ਾਰ ਦੀ ਚੁਆ ਕੇ ਵੀਹ ਕਿਲੋ ਕੰਡੇ ਤੇ ਚੁਆਈ ਨੂੰ ਭਲਾ ਕੋਈ ਹੱਥ ਨਾ ਲਾਵੇ।
ਠੀਕ ਆ, ਵੀਹ ਕਿਲੋ ਦੁੱਧ ਚਵਾ ਕੇ ਦੋ ਲੱਖ ਪੱਚੀ ਹਜ਼ਾਰ ਦੀ ਦੇ ਦਿਆਂਗੇ ਹੈ। ਠੀਕ ਆ ਬਾਈ, ਓਕੇ। ਤੇ ਆਹ ਬਾਈ ਨਾਲ ਦੇ ਜਿਹੜੀ ਚਾਰ ਨੰਬਰ ਤੇ ਆ,
ਇਹ ਦੇ ਦਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ, ਬਾਰਾਂ ਕਿਲੋ।
ਦੁੱਧ ਬਾਈ? ਠੀਕ ਆ। ਬੱਚਾ ਬਾਈ?
ਬੱਚਾ ਵੀ ਕੱਟੀ।
ਠੀਕ ਆ, ਇਹਦੇ ਮੂਹਰੇ ਕੱਟੀ ਆ। ਇਹ ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਿਆਂਗੇ ਬਾਈ।
ਇਹ ਇੱਕ ਪੱਚੀ ਦੇ ਦਾਂਗੇ।
ਠੀਕ ਆ ਬਾਈ। ਇਹ ਹੋ ਗਈ ਆਪਣੀ ਪੰਜ ਚਾਰ ਨੰਬਰ ਤੇ ਹਨਾ ਬਾਈ? ਹਾਂ ਹਾਂ ਚਾਰ ਤੇ ਹੀ ਹੋ ਗਈ।
ਇਹ
ਤੇ ਆਹ ਪੰਜ ਨੰਬਰ ਵਾਲੀ ਬਾਈ,
ਆਹ ਪੰਜ ਨੰਬਰ ਵਾਲੀ ਪੰਦਰਾਂ ਕਿਲੋ ਦੀ ਗਾਰੰਟੀ ਨਾਲ ਜਿਹੜਾ ਮਰਜ਼ੀ ਲੈ ਜੇ।
ਇਹ ਸੂਣ ਵਾਲੀ ਆ ਹਨਾ?
ਇਹ ਚ ਪਏ ਦਸ ਕਿਲੋ।
ਠੀਕ ਆ ਬਾਈ, ਠੀਕ ਆ। ਲੈ ਪੁੱਤ ਵਿਖਾ ਦਈਏ, ਇੱਥੇ ਖੜੀਆਂ ਵਿਖਾਉਣੀਆਂ ਆਪਾਂ। ਅੱਛਾ, ਇਹ ਆਪਾਂ ਦੇ ਦਿਆਂਗੇ ਕਿੰਨੇ ਦੀ ਆਖਿਆ ਸੀ?
ਇਹ ਵੀ ਦੇ ਦਾਂਗੇ ਇੱਕ ਵੀਹ ਦੀ, ਪੰਦਰਾਂ ਕਿਲੋ ਦੀ ਗਾਰੰਟੀ,
ਇੱਕ ਵੀਹ ਦੀ ਮਾਨਤਾਨ, ਪੰਦਰਾਂ ਕਿਲੋ ਦੀ ਗਾਰੰਟੀ ਤੇ ਇੱਕ ਵੀਹ ਦੀ।
ਪਰ ਨੇੜੇ ਨੇੜੇ ਦੀ।
ਠੀਕ ਆ ਬਾਈ, ਓਕੇ।
ਲੈਣਾ ਪੰਜ ਹਜ਼ਾਰ ਪੈ ਜੂ ਦਸ ਹਜ਼ਾਰ, ਮੈਥੋਂ ਕੰਮ ਨਹੀਂ ਹੋਣਾ।
ਹਾਂ, ਸਹੀ ਗੱਲ ਆ ਬਾਈ। ਤੇ ਬਾਈ ਆ ਪਰਲੀ ਨਾਲ ਦੀ ਪੰਜ।
ਪਹਿਲੇ ਸੂਏ ਤੇਰਾਂ ਕਿਲੋ ਡੇਢ ਸਲਾਬ ਮੂੰਹ ਦੀ ਚੌਕੀ।
ਹਾਂ ਹਾਂ, ਠੀਕ ਆ, ਠੀਕ ਆ।
ਇਹ ਦੇ ਦੂ ਦੋ ਕਿਲੋ ਹੋਰ ਵੀ ਦੇ ਦੂ,
ਹੂੰ, ਤੇਰਾਂ ਕਿਲੋ ਦੁੱਧ ਰੈਡੀ ਆ।
ਰੈਡੀ ਹੈ।
ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਹੋਵੇ ਇਹਨੂੰ ਬਸ ਅੱਠ ਦਸ ਦਿਨ ਹੀ ਇਹਨੂੰ ਹੋਏ ਆ।
ਠੀਕ ਆ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀ ਦੇ ਦਈਏ ਸਵਾ ਲੱਖ ਦੀ,
ਸਵਾ ਲੱਖ ਦੀ, ਲਾਡ ਪਿਆਰ।
ਉਹਦਾ ਹੋਊਗਾ।
ਠੀਕ ਆ। ਤੇ ਦੂਜੀ ਬਾਈ ਲਾਸਟ ਤੇ ਮੈਂ ਜਿਹੜੀ?
ਇਹ ਪੰਜਵਾਂ ਮਹੀਨਾ ਲੱਗਾ ਇਹਨੂੰ ਗੱਭਣ ਨੂੰ,
ਹੂੰ,
ਠੀਕ ਅਗਲੇ ਦੇ ਘਰ ਦੀ ਗਰੰਟੀ।
ਠੀਕ ਆ। ਗੱਭਣ ਕਿੰਨੇ ਚਿਰ ਦੀ ਬਾਈ?
ਇਹ ਗੱਭਣ ਪੰਜਵਾਂ ਮਹੀਨਾ ਲੱਗਾ ਹੈ, ਜਾਣੀ ਅਗਲਾ ਚੈੱਕ ਕਰਾ ਲੈ ਯਾਰ ਬਾਈ, ਮੈਨੂੰ ਲਾਂਭਾ ਨਾ ਦੇਵੇ ਬਾਅਦ ਚ।
ਠੀਕ ਆ, ਠੀਕ ਆ। ਦੁੱਧ ਬਾਈ?
ਦੁੱਧ ਇਹਦਾ ਹੋਊਗਾ ਛੇ ਕਿਲੋ, ਬੱਚਾ ਮਗਰ ਕੱਟੀ।
ਠੀਕ ਆ। ਬੱਚਾ ਕੱਟੀ ਮਗਰ ਆ। ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਪੈਂਹਠ ਹਜ਼ਾਰ ਦੀ।
ਠੀਕ ਆ, ਮੈਂ ਤਾਂ ਕਿਹਾ ਸ਼ਾਇਦ ਕਹੂਗੇ ਤੇ ਫਿਰ।
ਚੱਲ ਛਿਆਹਠ ਹੋ ਗਿਆ।
ਠੀਕ ਆ, ਬੈਂਡ ਤੇ ਸ਼ਹਿਰ ਨਾਲ ਤੇਰੀ ਵਾਹਵਾ ਯਾਰੀ ਆ, ਹਨਾ?
ਹਾਂ,
ਠੀਕ ਆ। ਤੇ ਇਹ ਹੋ ਗਏ ਆਪਣੇ ਜਾਨਵਰ ਸਾਰੇ, ਹਨਾ, ਜਿਹੜੇ ਆਪਾਂ ਦਿੱਤੇ ਡਿਟੇਲ ਦੇ, ਹਨਾ ਬਾਈ?
ਨਹੀਂ ਆਪੇ ਇੱਕ ਅੰਦਰ ਖੜੀ ਹੋਰ
ਹਾਂ, ਉਹ ਵੀ ਦੱਸ ਦੇ ਬਾਈ ਕਿਹੜੀ ਆ।
ਉਹ ਚੈੱਕ ਕਰਾ ਦਿਆਂਗੇ, ਅਜੇ ਹੋਈ ਨਹੀਂ ਚੈੱਕ ਜਮਾਂ ਹੀ।
ਹਾਂ, ਠੀਕ ਆ।
ਠੀਕ ਹੈ, ਅਜੇ ਹੋਣੀ ਹੈ, ਜੇ ਕੋਈ ਕਹੂਗਾ ਤਾਂ ਚੈੱਕ ਕਰਾ ਦਿਆਂਗੇ।
ਦੁੱਧ? ਦੁੱਧ ਬਾਈ?
ਉਹਦੇ ਦੁੱਧ ਸੱਤ ਕਿਲੋ ਥੱਲੇ, ਬੱਚਾ ਉਹਦਾ ਕੱਟਾ ਇੱਥੇ ਬੈਠਾ ਨਾਲ ਹੀ।
ਬੱਚਾ? ਠੀਕ ਆ ਬਾਈ। ਕਿੰਨੇ ਦੀ ਦੇ ਦਿਆਂਗੇ ਬਾਈ ਉਹ?
ਉਹ ਪਚਾਸੀ ਹਜ਼ਾਰ ਦੀ
ਪਚਾਸੀ ਹਜ਼ਾਰ ਦੀ, ਲਾਡ ਪਿਆਰ ਖੁੱਲਾ।
ਯਾਰ, ਉੱਥੇ ਪੰਜਾਹ ਹਜ਼ਾਰ ਵਾਲੀ ਆ ਉਹ, ਵਾਪਸੀ ਨਾਲ ਪੰਜਾਹ ਹਜ਼ਾਰ ਦੀ।
ਹਾਂ, ਅੱਛਾ, ਵੀ ਮੰਨ ਲਾ ਵਾਪਸੀ ਤੇ ਤਿਆਰ ਹੋਈ ਤੇ ਪੰਜਾਹ ਹਜ਼ਾਰ ਰੁਪਈਆ। ਓਕੇ, ਠੀਕ ਆ ਬਾਈ।
ਹਾਂ ਲੈ ਲੈ।
ਇਹ ਤਾਂ ਹੋ ਗਏ ਬਾਈ ਆਪਣੇ ਜਾਨਵਰ, ਹਨਾ? ਹੋਰ ਫਿਰ ਕੰਮ ਕਰ ਕਿਵੇਂ, ਚੜ੍ਹਦੀ ਕਲਾ 'ਚ?
ਕੰਮਕਾਰ ਬਹੁਤ ਵਧੀਆ। ਇੱਕ ਉਧਰੋਂ ਫੋਨ ਆਇਆ ਸੀਗਾ ਗੁਰਦਾਸਪੁਰ ਤੋਂ, ਤੁਹਾਨੂੰ ਆਇਆ ਸੀ ਕਿ ਨਹੀਂ?
ਹੂੰ, ਹਾਂ, ਆਇਆ ਸੀ, ਮੱਝ ਲੈ ਕੇ ਗਿਆ ਜਿਹੜੀ ਬਾਈ, ਹਨਾ, ਬਾਹਰੋਂ।
ਉਹਨਾਂ ਉਹਨਾਂ ਬੰਦੇ ਨੇ ਨਾ ਮੱਝ ਲੈ ਲਈ, ਨਾ ਤਾਂ ਮੈਂ ਪਿੰਡ ਤੋਂ ਭੁੱਲ ਗਿਆ, ਤੇ ਡਾਕਟਰ ਹੈ ਦਿਲਬਾਗ।
ਹੂੰ ਦਿਲਬਾਗ, ਹਾਂ।
ਹਾਂ, ਉਹ ਮੈਨੂੰ ਆਂਹਦਾ ਵੀ ਕਿੰਨੇ ਅੰਕਲ ਪੈਸੇ? ਮੈਂ ਕਿਹਾ ਇੱਕ ਦਸ ਤੇ ਉਹਨੇ ਇੱਕ ਅੱਠ ਪਾਤਾ।
ਹੂੰ ਹੂੰ
ਮਗਰਲੇ ਪਾਸੇ ਉਹ ਕਹਿੰਦਾ ਸੂਈ ਤੋਂ ਜਾਵਾਂਗੇ, ਅੱਜ ਦਸਵਾਂ ਦਿਨ ਹੈ, ਤੇ ਇੰਨੀ ਕੁ ਮੈਂ ਸਾਂਭੀ ਹੈ ਨਾ, ਮੈਂ ਇੰਨਾ ਕੁ ਦਾਣਾ ਪਾਇਆ, ਨਫਾ ਉਹ ਚੋਂ ਲਿਆ ਪੰਜ ਚਾਰ ਹਜ਼ਾਰ, ਤੇ ਦਸਾਂ ਦਿਨਾਂ 'ਚ ਜਿੰਨਾ ਕੁ ਸੀਗਾ ਉਹਨਾਂ ਕੁ ਖਾ ਗਈ ਹੈ।
ਹੂੰ ਹਾਂ ਹਾਂ, ਖਾ ਗਈ ਆ। ਅੱਜ ਲੈ ਗਏ ਕਿ ਨਹੀਂ ਅਜੇ?
ਤੇ ਜਿਹੜੀ ਆਪਾਂ ਗੱਲ ਕੀਤੀ ਸੀਗੀ ਤਿੰਨ ਗੁੱਡੀਆਂ ਵਾਲੇ ਨੂੰ ਮੱਝ ਦੇਣੀ, ਉਹਨਾਂ ਨੇ ਸੌਦਾ ਕੀਤਾ ਮੈਂ ਦਾ ਜਮਾਂ ਨਹੀਂ ਦੱਸਿਆ ਉਹਨਾਂ ਨੇ, ਅੱਠ ਹਜ਼ਾਰ ਰੁਪਈਆ ਛੱਡਤਾ ਉਹਨਾਂ ਨੂੰ।
ਹੂੰ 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 ਠੀਕ ਆ, ਸੱਤ ਹਜ਼ਾਰ ਰੁਪਈਆ ਛੱਡਤਾ।
ਆਹ ਸੱਤ ਹਜ਼ਾਰ ਸੱਤ ਹਜ਼ਾਰ ਰੁਪਈਆ ਲਿਆ ਸੀ, ਸੌਦਾ ਕਰਕੇ ਜਦੋਂ ਪੈਸੇ ਲੈ ਲਏ ਉਹਨੇ ਆਪਦੇ ਮੂਹਰੇ ਕਰਤੇ, ਆਪਾਂ ਰੁਪਈਏ ਫੜਾਤੇ ਉਹਨੂੰ, ਕਹਿੰਦਾ ਵੀ ਆਹ ਚੱਕ।
ਹੂੰ, ਠੀਕ ਆ ਬਾਈ, ਓਕੇ, ਠੀਕ ਆ। ਤੇ ਇਹ ਤਾਂ ਹੋ ਗਿਆ ਆਪਣੇ ਜਾਨਵਰ, ਹਨਾ?
ਹਾਂ,
ਤੇ ਹੁਣ ਫਿਰ ਅੱਗੇ ਜਾਨਵਰ ਨੀਲੀ ਦੇ ਮੰਗਦੇ ਲੋਕ ਯਾਰ।
ਆਹ ਆਹ ਦੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆ ਮੈਂ ਚੁਆ ਕੇ ਵੇਚਣੀ ਆ ਬੰਦਾ ਨਾ ਵੀ ਮੈਂ
ਹੂੰ, ਠੀਕ ਆ, ਵੀ ਕੰਡਾ ਲੈ ਕੇ ਹੀ ਆਵੇ ਜਿਹੜਾ ਸੌਦਾ ਕਰੇ।
ਜਿਹੜਾ ਸੌਦਾ ਕਰੇ ਕਹਿੰਦਾ ਮੈਨੂੰ ਝੂਠਾ ਵੀ ਕਰੇ, ਇਹ ਕੋਈ ਇੱਕ ਬੰਦੇ ਨੇ ਥੋੜ੍ਹਾ ਦੇਖਣੀ ਹੈ ਹਨਾ, ਵੀ ਐਵੇਂ ਇੱਕ ਬੰਦੇ ਕੋਲੇ ਝੂਠ ਬੋਲ ਦਈਏ।
ਹੂੰ, ਹਾਂ, ਸਹੀ ਗੱਲ ਆ ਬਾਈ। ਹੂੰ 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 ਹੂੰ
ਕੰਡਾ ਨਾਲ ਲੈ ਕੇ ਆਵੇ, ਇਸ ਰੇਟ ਤੇ ਕੋਈ ਬੰਦਾ ਮੱਝ ਦੇ ਦੇਵੇ, ਮੈਂ ਕੰਮ ਬੰਦ ਕਰ।
ਠੀਕ ਆ ਬਾਈ।
ਪੱਕਾ ਚੈਲੰਜ।
ਮੈਂ ਇੰਨੀ ਕੁ ਸੇਵਾ 'ਚ ਲੱਗਾ ਹੋਇਆ ਨਾ, ਮੈਂ ਸਿਰਫ ਚਾਰ ਘੰਟੇ, ਛੇ ਘੰਟੇ, ਪੰਜ, ਅਸਲ 'ਚ ਚਾਰ ਘੰਟੇ ਹੀ ਸੌਂਦਾ।
ਹੂੰ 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 ਮਿਹਨਤ ਬਹੁਤ ਬਣ ਜਾਂਦੀ ਬਾਈ।
ਦੇਖੋ, ਕੱਲ੍ਹ ਸੀਗੀਆਂ ਸੱਤ, ਅਬ ਤੁਸੀਂ ਆਏ ਨਹੀਂ ਆ ਪੰਜ ਤੇ ਪੰਜੇ ਗਈਆਂ।
ਹੂੰ ਹੂੰ ਹੂੰ
ਠੀਕ ਹੈ, ਮੈਂ ਝੂਠ ਬੋਲੀ ਜਾਵਾਂ, ਵੇਚਣੀਆਂ ਮੈਂ ਮਈਆਂ ਤੇ ਬੋਲੀ ਜਾਵਾਂ ਝੂਠੇ ਦਾ ਫਾਇਦਾ ਕੀ?
ਹੂੰ ਨਾ ਸਹੀ ਗੱਲ ਆ ਬਾਈ। ਹੂੰ ਹੂੰ ਬੰਦੇ ਨਾਲ ਵਿੱਚ ਚਲਾਕੀ ਕਰੀ ਜਾਣੀ ਕੀ ਫਾਇਦਾ ਹਨਾ।
ਮੰਗੋਗਾ ਉਹ ਤਾਂ। ਹਾਂ
ਤੇ ਬਾਈ ਫਿਰ ਇਹ ਜਾਨਵਰ ਸੀ ਤੇ ਨੰਬਰ ਉਹੀ ਆਪਣਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਹਾਂ, ਨੰਬਰ ਤਾਂ ਉਹੀ ਹੈ, ਪਰ ਜੇ ਉਹ ਮੈਂ ਗੱਭਣ ਕਹਿਤੀ, ਉਹ ਇੱਥੇ ਚੈੱਕ ਕਰਾ ਲੇ।
ਹਾਂ ਹਾਂ, ਇੱਥੇ ਖੁਰਲੀ ਤੇ ਚੈੱਕ ਕਰਾ ਕੇ।
ਮੈਂ ਚਾਰ ਮਹੀਨੇ ਕਹਤੇ, ਜੇ ਉਹ ਛੇ ਲੈ ਜੇ, ਮੈਂ ਪੂਰਾ ਜ਼ਿੰਮੇਵਾਰ ਨਹੀਂ।
ਸਹੀ ਗੱਲ ਆ ਬਾਈ, ਓਕੇ ਆ। ਹੂੰ
ਸਮਝ ਗਿਆ? ਮੈਂ ਤਾਂ ਚੈੱਕ ਕਰਾ ਕੇ ਲਿਆਇਆ, ਮੈਂ ਹੁਣ ਚਾਰ ਕਹੇ ਹੈ।
ਹੂੰ ਹੂੰ
ਠੀਕ ਆ ਉਹਦੇ ਡਾਕਟਰ ਆ ਕੇ ਕਹਦੇ ਦੋ ਮਹੀਨੇ ਆ, ਮੈਂ ਪੰਜ ਹਜ਼ਾਰ ਰੁਪਈਆ ਦੇ।
ਹੂੰ ਹੂੰ ਠੀਕ ਆ, ਸਿਆਣੀ ਗੱਲ ਆ।
ਤੇ ਜੇ ਡਾਕਟਰ ਨੇ ਕਹਿਤਾ ਵੀ ਦੋ ਮਹੀਨੇ ਆ ਤੇ ਮੈਂ ਕੋਈ ਡਾਕਟਰ ਸੱਦ ਲਿਆ ਤੇ ਮੈਂ ਕੁਛ ਨਹੀਂ ਲੈਣਾ, ਮੈਂ ਵੀ ਗਲਤ ਹੋ ਸਕਦਾ।
ਹਾਂ ਠੀਕ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਇਸ ਕਰਕੇ ਡਾਕਟਰ ਆਪਦਾ ਨਾਂ ਲਿਆ ਕਰੋ।
ਹੂੰ
ਮੇਰੇ ਕੋਲ ਮੇਰੇ ਕੋਲ ਵੈਸੇ ਨਹੀਂ ਫੋਨ ਚੱਕਿਆ ਜਾਂਦਾ।
ਹਾਂ, ਤੋਕੜ ਗੱਭਣ ਦਾ ਆਪਦੀ ਚੈੱਕ ਕਰਾ ਕੇ ਲਓ ਬਾਈ।
ਜੇ ਕਿਸੇ ਦੀ ਮੱਝ ਜੇ ਕਿਸੇ ਦੀ ਮੱਝ ਦਸ ਦਿਨ ਵੱਧ ਲੈ ਜਾਂਦੀ ਹੈ ਨਾ, ਉਹ ਮੈਨੂੰ ਫੋਨ ਲਾਉਣ ਲੱਗ ਜਾਂਦੇ।
ਹੂੰ ਹੂੰ
ਦਸ ਪੰਦਰਾਂ ਦਿਨ ਹੀ ਵੱਧ ਲੈ ਗਈ ਨਾ, ਉਹਦਾ ਵੀ ਫੋਨ ਲਾਉਣ ਲੱਗ ਜਾਂਦਾ।
ਹੂੰ ਹੂੰ ਇਹ ਬਾਈ ਇਹ ਇੱਕ ਆਮ ਜੀ ਗੱਲ ਆ, ਕਈ ਵਾਰੀ ਸਵਾਲ ਮਈਆਂ ਵੀਹ ਵੀਹ ਦਿਨ ਦਾ ਫਰਕ ਪਾ ਜਾਂਦੀਆਂ ਬਾਈ।
ਇਸੇ ਕਰਕੇ ਕਿ ਆਪਦੀ ਚੈੱਕ ਕਰਾ ਲਓ, ਚੌਂ ਮਹੀਨੇ ਤੋਂ ਘੱਟ ਜੇ ਚਾਰ ਚਾਰ ਮਹੀਨੇ ਮਹੀਨੇ ਦਾ ਵੀ ਪੈ ਜਾਂਦਾ, ਲਿਖਣ 'ਚ ਵੀ ਪੈ ਜਾਂਦਾ, ਡਾਕਟਰ ਮੁਤਲਕ ਵੀ ਪੈ ਜਾਂਦਾ ਜਾਂ ਹਾਜ਼ਮਾ।
ਹਾਂ ਹਾਂ ਹਾਂ
ਜੇ ਤੁਸੀਂ ਸੱਤ ਮਹੀਨੇ ਸਾਂਭ ਲਈ, ਅੱਠ ਮਹੀਨੇ, ਇੱਕ ਮਹੀਨੇ ਨਾਲ ਕੀ ਹੋ ਜੂਗਾ?
ਹੂੰ
ਬੰਦੇ ਪਸ਼ੂ ਢਿੱਲਾ ਵੀ ਹੋ ਜਾਂਦਾ, ਸੌ ਕੁਛ ਹੁੰਦਾ ਨਾਲ। ਵੈਸੇ ਮੇਰੇ ਕੋਲੇ ਮੈਨੂੰ ਕਦੇ ਲਾਂਭਾ ਨਹੀਂ ਆਇਆ।
ਹੂੰ
ਜੇ ਕਿਸੇ ਦਾ ਕੋਈ ਆਇਆ, ਜੇ ਹੁਣ ਕਹੇ ਕਿ ਦੋ ਮਹੀਨੇ ਤੇ ਛੇ ਮਹੀਨੇ ਨਾ ਸੂਵੇ, ਫਿਰ ਗਲਤ।
ਹੂੰ ਗਲਤ ਆ। ਹਾਂ ਫੇਰ ਤਾਂ
ਮੈਂ ਵੀ ਆਪਦੀ ਤਸੱਲੀ ਕਰਕੇ ਲਿਖੋ ਬਸ।
ਹਾਂ ਸਹੀ ਗੱਲ ਆ ਬਾਈ। ਹਾਂ ਤੇ ਬਾਈ ਸੁਖਮੰਦਰ, ਇਹ ਸੀਗੀਆਂ ਆਪਣੀਆਂ ਗੱਲਾਂ ਬਾਤਾਂ ਅੱਜ ਦੀਆਂ ਵੀਡੀਓ ਦੇ ਵਿੱਚ। ਇਹ ਸੀਗੇ ਜਾਨਵਰ ਬਾਈ ਅੱਜ ਦੀ ਵੀਡੀਓ ਦੇ ਵਿੱਚ।
ਇੱਕ ਇੱਕ ਉਹ ਕੱਟੀ ਜਾਂਦਾ, ਇੱਕ ਆ ਬੈਠੀ ਆਵੇ,
ਕੱਟੀ ਵਿਖਾ ਦੇ ਦੀਪ ਕਿਹੜੀ ਇੱਕ ਆਹ ਸੱਚ ਲੈ ਜੋੜਾ ਕੱਟੀਆਂ ਦਾ ਵੀ ਲਿਆਂਦੀ ਬੜਾ ਚੰਦਰਾ। ਇਹ ਸਰਪ੍ਰਾਈਜ਼ ਹੀ ਦੇਣੇ ਫਿਰ ਹੈਂ,
ਸਾਰੀਆਂ ਲੈ ਜੂ, ਆ ਦੇ ਨਾਲ
ਇਹ ਫ੍ਰੀ ਦੇ ਦੇਗਾ?
ਆ ਇੱਕ ਲੈ ਜੇ, ਸਾਰੀਆਂ ਸੌਦਾ ਕਰ, ਸਾਰੀਆਂ ਦਾ ਵੀ ਤਿੰਨ ਲੈ ਜੇ, ਆ ਕੱਟੀ ਫਰੀ ਦੇ ਦੇ, ਆ ਕੱਟੀ ਦਾ ਕਰ
ਹਾਂ ਹਾਂ ਨਾ ਕੱਟੀ ਫ੍ਰੀ ਨਾਲ ਹੈ ਨਾ। ਠੀਕ ਆ ਸਰ, ਹਾਂ ਕੱਟੀ ਫ੍ਰੀ ਆ ਮਿੱਤਰੋ। ਤੇ ਸਰ ਇਹ ਕਿੰਨੇ ਦੀ ਦੇ ਦੇਂਗੇ ਕੱਲੀ ਬਾਈ ਕੱਟੀ?
ਕਿਹੜੀ
ਉਹ
ਕਰ ਲਾਂਗੇ ਫੋਨ ਤੇ, ਚੰਗੀ ਹੈ, ਮਾੜੀ ਨਹੀਂ।
ਠੀਕ ਠੀਕ ਆ। ਤੇ ਉਹ ਪਰਲੀ ਕੱਟੀ?
ਉਹਦੀ ਮਾਂ ਕੱਲ ਵੇਚੀ ਹੈ ਤੇ ਉਹ ਵੀ ਦੇ ਦੇਵਾਂਗੇ ਹਿਸਾਬ ਨਾਲ।
ਹਾਂ ਠੀਕ ਆ ਬਾਈ। ਇਹ ਦੋ ਕੱਟ ਉਹ ਨੀਲੀ ਦੀ ਹੋਈ ਆ ਵੀ, ਉਹ ਵੀ ਨੀਲੀ ਦੀ ਹੋਈ ਆ।
ਆਪਾਂ ਉਹ ਨਹੀਂ ਦਿੰਦੇ ਆਪਾਂ ਹੈ। ਹਾਂ, ਉਹ ਵੀ ਨੀਲੀ ਦੀ ਆ, ਪੈਰ ਪਤਾ ਨਹੀਂ ਉਹਦੇ ਹੈਗੇ ਪਤਾ ਨਹੀਂ ਹੈਗੇ ਹੈਗੇ
ਠੀਕ ਆ ਬਾਈ। ਮਗਰਲੇ ਹੈਗੇ, ਮੂਹਰਲੇ ਹੈ ਨਹੀਂ ਹੈ। ਠੀਕ ਆ ਬਾਈ। ਲੈ ਵੀ ਮਿੱਤਰੋ।
ਆਹ ਮੈਂ ਤੇ ਮੈਨੂੰ ਝੂਠਾ ਕਰੇ ਕੋਈ ਵਾਰ ਵਾਰ ਮੈਂ ਇਹ ਗੱਲ ਕਹਿਣਾ ਵੀ
ਹੂੰ ਹੂੰ ਲੈ ਵੀ ਮਿੱਤਰੋ, ਬਾਈ ਦੀ ਕਹਿਣ ਦੀ ਗੱਲ ਇਹ ਆ ਵੀ ਆ ਮੈਂ ਤੇ ਆ ਕੇ ਕੰਡਾ ਲੈ ਕੇ ਆਵੇ ਅਗਲਾ ਤੇ ਚੋ ਕੇ ਫਿਰ ਦੱਸੇ ਵੀ ਮੈਂ ਦੁੱਧ ਕਿੰਨਾ ਵਾ, ਕਹਿਣ ਵਾਲੀ ਗੱਲ ਨਹੀਂ ਗੀ।
ਇਹ ਇਹ ਅੱਜ ਤਾਂ ਚੁਆ ਦੂੰ ਚੌਵੀ, ਫੇਰ ਅਠਾਈ ਦੀ ਗਾਰੰਟੀ ਵੀ ਦੇ ਦੂੰ।
ਹੂੰ ਹੂੰ।
ਜਿਹਨੇ ਮੇਰੇ ਘਰੇ ਚੌਵੀ ਚੋ ਲਿਆ ਨਾ ਅੱਜ ਦੋ ਜਾਂ ਤਿੰਨ ਟਾਈਮ, ਫਿਰ ਮੈਂ ਉਹਨੂੰ ਕਹਿ ਦੂੰਗਾ ਅਠਾਈ ਨਾ ਦੇਵੇ ਤਾਂ ਵੀ ਛੱਡ ਜੀ।
ਹੂੰ ਹੂੰ। ਹੂੰ। ਹਾਂ, ਸਹੀ ਗੱਲ ਆ ਬਾਈ। ਹੂੰ।
ਤੇ ਅਠਾਈ ਕਿਲੋ ਦਾ ਨਾਂ ਨਾ ਮੱਝ ਦਾ ਬਹੁਤ ਵੱਡਾ ਨਾਂ, ਤੇ ਰੇਟ ਢਾਈ ਲੱਖ ਰੁਪਈਆ, ਕੋਈ ਬਾਹਲਾ ਨਹੀਂ।
ਬਹੁਤ ਵੱਡਾ ਹੋ ਜਾਂਦਾ ਅਠਾਈ ਕਿਲੋ। ਕੋਈ ਬਾਲਾ ਨਹੀਂ ਬਾਈ ਕੋਈ।
ਇਹਦੇ ਵਿੱਚੋਂ ਜੇ ਮਾਰਜਨ ਕੱਢਿਆ ਜਾਵੇ ਤਾਂ ਕੱਖ ਨਹੀਂ ਬਣੇ।
ਹੂੰ, ਸਹੀ ਆ ਬਾਈ।
ਜਿਹੜੀ ਗੱਲ ਕਹੀ ਵੀ ਉਹਦੇ ਤੇ ਹੀ ਦੇਣੀ ਆ ਬਸ।
ਹੂੰ, ਸਹੀ ਹੈ। ਲੈ ਵੀ ਮਿੱਤਰੋ, ਇਹ ਜਾਨਵਰ ਆ ਬਾਈ ਦੇ। ਅਗਲੀ ਡਿਟੇਲ ਜਾਣਨ ਦੇ ਲਈ ਸਾਡੇ ਨਾਲ ਜੁੜੇ ਰਹੋ, ਹੋਰ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਡੇ ਨਾਲ ਜੁੜੇ ਰਵਾਂਗੇ। ਜਿਉਂਦੇ ਰਹੋ ਤੁਸੀਂ। ਲਵ you ਆ ਸਾਰਿਆਂ ਨੂੰ, ਬਹੁਤ ਸਾਰਾ ਪਿਆਰ ਕਰਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।